ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਮਸ਼ੀਨਰੀਆਂ ਅੱਜ ਇੱਕ ਵਾਰ ਫਿਰ ਤੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਹਰ ਮਸ਼ੀਨਰੀ ਦੀ ਵਧੀਆ ਤਰੀਕੇ ਨਾਲ ਆਪਾਂ ਗੱਲ ਕਰਾਂਗੇ, ਵਧੀਆ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਤੁਹਾਡੇ ਇਲਾਕੇ ਦੀਆਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਹੈ ਜੀ ਆਪਣਾ ਨੰਬਰ ਆ ਅੱਠ ਇੱਕ ਚਾਰ ਚਾਰ ਅੱਠ ਅੱਠ ਸੱਤ ਚੌਂ ਚਾਰ। ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲ ਵੇਚਣ ਵਾਸਤੇ ਕੁਝ ਵੀ ਹੈ, ਚਾਹੇ ਕੋਠੀ ਹੈ, ਘਰ ਹੈ, ਮਕਾਨ ਹੈ, ਚਾਹੇ ਕੋਈ ਗੱਡੀ ਹੈ, ਕੁਝ ਵੀ ਹੈ ਜੀ, ਚਾਹੇ ਹਵੇਲੀ ਹੈ, ਮਹਿਲ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਆਪਣੇ ਕੋਲੇ ਸੈਂਟਰੋ ਮਾਲਕ ਨੇ ਭੇਜੀ ਹੈ। ਸੈਂਟਰੋ ਗੱਡੀ ਹੈ, ਸੱਤ ਮਾਡਲ ਹੈ, ਸੀ ਐਨ ਜੀ ਤੇ ਵੀ ਹੈ ਗੱਡੀ ਆਹ ਤੇ ਪੈਟਰੋਲ ਤੇ ਵੀ ਹੈ ਜੀ, ਤੇ ਏਸੀ ਹੀਟਰ ਵਰਕਿੰਗ 'ਚ ਹੈ ਤੇ ਪਾਵਰ ਸਟੀਅਰਿੰਗ ਹੈ। ਟਾਇਰ ਆਪਾਂ ਨੂੰ ਨਵੇਂ ਮਿਲ ਜਾਣਗੇ, ਐਨ ਓ ਸੀ ਪਟਿਆਲੇ ਦੀ ਹੈ ਤੇ ਜਮਾਂ ਨਵੀਂ ਨਵੀਂ ਵਰਗੀ ਗੱਡੀ ਹੈ ਜੀ। ਰੇਟ ਪਝੱਤਰ ਹਜ਼ਾਰ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਵਧੀਆ ਗੱਡੀ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਦਿੱਲੀ ਨੰਬਰ ਗੱਡੀ ਹੈ ਜੀ ਤੇ ਰੰਗ ਸਿਲਵਰ ਆਪਾਂ ਨੂੰ ਮਿਲ ਜੂਗਾ। ਕੋਈ ਐਕਸੀਡੈਂਟ ਨਹੀਂ, ਕੋਈ ਡੈਮੇਜ ਨਹੀਂ। ਅੰਦਰੋਂ ਜੇ ਆਪਾਂ ਗੱਲ ਕਰੀਏ ਤਾਂ ਮਿਊਜ਼ਿਕ ਸਿਸਟਮ ਬਹੁਤ ਵਧੀਆ ਮਿਲ ਜੂਗਾ ਤੇ ਅੰਦਰੋਂ ਸੀਟ ਕਵਰ, ਮੈਟਿੰਗ ਹਰ ਚੀਜ਼ ਵਧੀਆ ਹੈਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਓਨਰ ਨੇ, ਉਹਨਾਂ ਦਾ ਨੰਬਰ ਤੁਸੀਂ ਨੋਟ ਕਰ ਲਓ, ਨੜਿਨਵੇਂ ਇੱਕ ਪੰਤਾਲੀ ਜ਼ੀਰੋ ਜ਼ੀਰੋ ਤਿੰਨ ਸਤਾਈ। ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਗੱਡੀ ਆਹ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ। ਜਿਹੜੀ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਡਸਟਰ ਹੈ ਜੀ, ਤੇਰਾਂ ਮਾਡਲ ਗੱਡੀ ਆ ਤੇ ਫਸਟ ਓਨਰ ਹੈ, ਅੱਠ ਮਹੀਨਿਆਂ ਦਾ ਇੰਸ਼ੋਰੈਂਸ ਵੀ ਹਲੇ ਪਿਆ ਗਾ ਤੇ ਗੱਡੀ ਚੱਲੀ ਹੋਈ ਹੈ ਕੁੱਲ ਇੱਕ ਲੱਖ ਬੱਤੀ ਹਜ਼ਾਰ ਕਿਲੋਮੀਟਰ ਤੇ ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਮਿਲ ਜਾਣਗੀਆਂ। ਸਾਰੀ ਗੱਡੀ ਜੈਨੂਅਨ ਹੈ। ਢਾਈ ਲੱਖ ਰੁਪਈਆ ਮਾਲਕ ਨੇ ਕਿਹਾ ਇੱਕ ਵਾਰੀ ਤੇ ਲੈਸ ਬੈਸ ਜ਼ਰੂਰ ਹੋਵੇਗਾ। ਤੇ ਗੱਡੀ ਖੜੀ ਆ ਫਿਰੋਜ਼ਪੁਰ ਏਰੀਏ 'ਚ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਫੁੱਲ ਗਾਰੰਟੀ ਹੈ ਹਰ ਪਾਸੋਂ ਹਰ ਚੀਜ਼ ਦੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਨੀਚੇ ਮੈਟ ਵਧੀਆ ਰੱਖੇ ਹੋਏ ਨੇ, ਮੈਟਿੰਗ ਬਹੁਤ ਵਧੀਆ ਕਰਵਾਈ ਹੋਈ ਹੈ ਤੇ ਸਾਰਾ ਕੁਝ ਹੀ ਬਹੁਤ ਵਧੀਆ ਜੀ, ਜਿਵੇਂ ਏਸੀ ਹੀਟਰ ਹੋ ਗਿਆ, ਮਿਊਜ਼ਿਕ ਸਿਸਟਮ ਹੋ ਗਿਆ, ਹਰ ਚੀਜ਼ ਤੇ ਕੋਈ ਡੈਮੇਜ ਨਹੀਂ, ਕੋਈ ਟੁੱਟੀ ਭੱਜੀ ਨਹੀਂ, ਵਧੀਆ ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਤੇ ਢਾਈ ਲੱਖ ਰੁਪਈਆ ਮੰਗਿਆ, ਲੈਸ ਹੋ ਜਾਊਗਾ। ਫਿਰੋਜ਼ਪੁਰ ਮਾਲਕ ਦੇ ਘਰੇ ਲੋਕਲ ਖੜੀ ਹੈ ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ ਚੁਰਾਨਵੇਂ ਸੱਤ ਸੌ ਤਿਰਾਸੀ ਤੇ ਅਠਾਸੀ ਅੱਠ ਸੌ ਤਿਹੱਤਰ, ਅਠਾਸੀ ਅੱਠ ਸੌ ਛਿਹੱਤਰ, ਸੋਰੀ ਜੀ, ਚੁਰਾਨਵੇਂ ਸੱਤ ਸੌ ਤਿਰਾਸੀ ਅਠਾਸੀ ਅੱਠ ਸੌ ਛਿਹੱਤਰ, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ।
ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਗੱਡੀ ਜਿਹੜੀ ਪਹੁੰਚੀ ਆ i ten sports model Z D I, model ਦੋ ਹਜ਼ਾਰ ਗਿਆਰਾਂ, ਦੋ ਪੱਚੀ ਮੰਗ ਹੈ ਤੇ ਇਹਨਾਂ ਦਾ ਏਰੀਆ ਕਪੂਰਥਲਾ। ਜਾ ਕੇ ਗੱਡੀ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਗੱਡੀ 'ਚ ਕੋਈ ਕਮੀ ਨਹੀਂ, ਵਧੀਆ ਗੱਡੀ ਹੈ, ਪੰਜਾਬ ਨੰਬਰ ਹੈ, ਘਰ ਦੀ ਗੱਡੀ ਹੈ ਜੀ। ਮਾਲਕ ਨੇ ਵਧੀਆ ਰੱਖੀ ਹੋਈ ਹੈ, ਘਰ ਲਈ ਵਰਤੀ ਹੋਈ ਹੈ, ਘਰ ਲਈ ਰੱਖੀ ਹੋਈ ਹੈ ਜੀ। ਤੇ ਦੋ ਪੱਚੀ ਇੱਕ ਵਾਰੀ ਡਿਮਾਂਡ ਆ, ਲੈਸ ਹੋ ਜਾਊਗਾ ਜੀ। ਪੰਜਾਬ ਨੰਬਰ ਹੈ, ਰੰਗ ਪੂਰਾ ਜਮਾ ਸਾਫ ਹੈ, ਇੱਕ ਝਰੀਟ ਵੀ ਨਹੀਂ ਦਿਖ ਰਹੀ ਜੀ। ਬਾਕੀ ਘਰ ਦੀ ਗੱਡੀ ਹੈ, ਮੇਨ ਗੱਲ ਤਾਂ ਇਹ ਹੈ ਜੀ। ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ। ਟਾਇਰਾਂ ਦੇ ਵਿੱਚ ਅਲਾਈ ਤਾਂ ਨਹੀਂ ਲੱਗੇ ਹੋਏ, ਪਰ ਟਾਇਰਾਂ ਦੀ ਕੰਡੀਸ਼ਨ ਵਧੀਆ, ਪਰ ਵੀਲ ਕੱਪ ਮਾਲਕ ਨੇ ਚੜਵਾ ਰੱਖੇ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ, ਮਿਊਜ਼ਿਕ ਸਿਸਟਮ ਬਹੁਤ ਵਧੀਆ ਲੱਗਿਆ ਹੋਇਆ ਤੇ ਇੱਕ ਨੰਬਰ ਗੱਡੀ ਹੈ ਜੀ। ਮੇਰੇ ਕਹਿਣ ਦਾ ਭਾਵ ਹੈ ਵੀ ਸਾਰਾ ਕੁਝ ਬਹੁਤ ਵਧੀਆ ਹੈਗਾ। ਜਾ ਕੇ ਤੁਸੀਂ ਦੇਖਣੀ ਹੋਵੇ ਇੱਕ ਵਾਰੀ ਜਾ ਕੇ ਦੇਖਿਓ ਜ਼ਰੂਰ। ਤੇ ਮਾਲਕ ਨੇ ਆਪਦਾ ਨੰਬਰ ਦਿੱਤਾ ਤੇ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਇਕਿਆਸੀ ਚਾਰ ਸੌ ਅਠਾਹਠ ਸੈਂਤੀ ਚਾਰ ਸੌ ਉੱਨੀ। ਮਾਲਕ ਨੇ ਦੱਸਿਆ ਵੀ ਰੇਟ ਉੱਪਰ ਨੀਚੇ ਕਰ ਲਾਂਗੇ ਤੇ ਗੱਡੀ ਨੂੰ ਆ ਕੇ ਦੇਖ ਸਕਦੇ ਹੋ ਘਰੇ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤੇ ਆਪਾਂ ਗੱਲਬਾਤ ਬਹਿ ਕੇ ਕਰ ਲਾਂਗੇ ਜੀ। ਤੇ ਤੀਸਰੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਆ ਉਹ ਹੈ ਜੀ alto. Alto ਮਾਲਕ ਨੇ ਭੇਜੀ ਆਪਣੇ ਕੋਲ। Alto ਜਿਹੜੀ ਗੱਡੀ ਆ, ਇਹਦਾ ਮਾਡਲ ਆਪਾਂ ਨੂੰ ਦੋ ਹਜ਼ਾਰ ਚਾਰ ਮਿਲ ਜੂਗਾ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਘਰ ਦੀ ਗੱਡੀ ਆ, ਮਾਲਕ ਨੇ ਪਰਸਨਲ ਵਧੀਆ ਰੱਖੀ ਹੋਈ ਆ alto L X I ਤੇ ਪਾਸਿੰਗ ਚੌਵੀ ਤੱਕਰ ਇਹਦੀ ਰੀਨਿਊ ਕਰਵਾਈ ਹੋਈ ਆ। ਗੱਡੀ ਦੀ ਕੰਡੀਸ਼ਨ ਆਲ ਓਕੇ ਆ ਤੇ ਗੱਡੀ ਖੜੀ ਆ ਬਾਘਾ ਪੁਰਾਣਾ ਮਾਲਕ ਦੇ ਘਰੇ ਸੀ, ਬਾਘਾ ਪੁਰਾਣਾ ਏਰੀਆ 'ਚ। ਟਾਇਰ ਬਹੁਤ ਵਧੀਆ ਨੇ। ਬਾਕੀ ਪੰਜਾਬ ਨੰਬਰ ਹੈ ਤੇ ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਕਾਲੇ ਰੰਗ ਦੀ ਗੱਡੀ ਹੈ ਤੇ ਕਾਫੀ ਤੁਸੀਂ ਕਮੈਂਟ ਕਰ ਰਹੇ ਸੀਗੇ ਜੀ ਕਾਲੇ ਰੰਗ ਦੀ ਗੱਡੀ ਵਾਸਤੇ, alto ਦੇ ਵਾਸਤੇ, ਤੇ ਲੈ ਕੇ ਆਪਾਂ ਪਹੁੰਚਿਆ। ਇਹਦਾ ਰੇਟ ਮਾਲਕ ਨੇ ਪਚਾਸੀ ਹਜ਼ਾਰ ਰੁਪਇਆ ਲਾ ਕੇ ਭੇਜਿਆ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਮਾੜਾ ਮੋਟਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਇਹਨਾਂ ਦੇ ਏਰੀਆ 'ਚ, ਇਹਨਾਂ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਮਾਲਕ ਨੇ ਦਿੱਤਾ ਹੋਇਆ, ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਅਠਾਨਵੇਂ ਪੰਜ ਸੌ ਅਠਵੰਜਾ ਨੱਬੇ ਚਾਰ ਸੌ ਪਚਵੰਜਾ। ਇਸ ਨੰਬਰ ਤੇ ਗੱਲ ਤੁਸੀਂ ਕਰ ਲਿਓ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਚਲੋ ਚੱਲ ਰਹੀ ਆ, ਹੋਰ ਵੀ ਆਪਾਂ ਮਸ਼ੀਨਰੀਆਂ ਅੱਗੇ ਲੈ ਕੇ ਪਹੁੰਚੇ ਆ, ਉਹਨਾਂ ਦੀ ਵੀ ਆਪਾਂ ਪੂਰੀ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ ਜੀ। ਨੀਚੇ ਇੱਕ ਲਾਈਕ ਦਾ ਬਟਨ ਹੈ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਤੇ ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਨੀਚੇ ਇੱਕ ਚਿੱਟੇ ਰੰਗ ਦਾ ਬਟਨ ਹੋਊਗਾ ਜਿਹਤੇ ਸਬਸਕ੍ਰਾਈਬ ਲਿਖਿਆ, ਉਹਨੂੰ ਕਲਿੱਕ ਕਰੋ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਜੀ। ਤੇ ਆਪਾਂ ਹਰ ਰੋਜ਼ ਮੋਟਰਸਾਈਕਲ, ਕੋਠੀ, ਮਕਾਨ, ਘਰ, ਗੱਡੀਆਂ ਹਰ ਤਰ੍ਹਾਂ ਦੀਆਂ ਤੁਹਾਡੇ ਏਰੀਆ 'ਚ ਲੈ ਕੇ ਪਹੁੰਚਦੇ ਰਹਿੰਦੇ ਹਾਂ। ਤੇ ਆਪਾਂ ਤੁਹਾਡੀ ਫਰਮਾਇਸ਼ ਜਿਹੜੀ ਤੁਸੀਂ ਮੰਗ ਕਰਦੇ ਹੋ ਉਹ ਵੀ ਆਪਾਂ ਪੂਰੀ ਕਰਦੇ ਹਾਂ। ਜੇ ਤੁਹਾਨੂੰ ਕਿਸੇ ਵੀ ਏਰੀਆ 'ਚੋਂ, ਤੁਹਾਡੇ ਏਰੀਆ 'ਚੋਂ ਕੁਛ ਵੀ ਚਾਹੀਦਾ, ਜਿਵੇਂ ਮੋਟਰਸਾਈਕਲ ਚਾਹੀਦਾ, ਕੋਈ ਘੱਟ ਰੇਟ ਚਾਹੀਦਾ, ਵੱਧ ਰੇਟ 'ਚ, ਨਵਾਂ, ਸਸਤਾ, ਪੁਰਾਣਾ, ਜਿਹੋ ਜਿਹਾ ਚਾਹੀਦਾ, ਜਿਹੋ ਜਿਹੀ ਗੱਡੀ ਚਾਹੀਦੀ ਹੈ, ਤੁਹਾਡੇ ਏਰੀਆ ਦਾ ਨਾਮ ਤੇ ਕਿੰਨੇ ਰੇਟ ਦੇ ਵਿੱਚ ਤੇ ਕਿੰਨਾ ਕੁ ਮਾਡਲ ਹੋਵੇ ਜੀ, ਆਹ ਕੁਛ ਆਪਣੇ ਕੋਲੇ ਲਿਖ ਕੇ ਭੇਜ ਦਿਓ ਕਮੈਂਟ ਦੇ ਵਿੱਚ ਨੀਚੇ ਤੇ ਆਪਾਂ ਲੈ ਕੇ ਪਹੁੰਚ ਜਾਂਗੇ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਇੱਕ ਬੇਨਤੀ ਕਰਦਾ, ਜਦੋਂ ਆਪਣੇ ਕੋਲੇ ਰੇਟ ਲਾ ਕੇ ਭੇਜ ਦਿਓ ਮਸ਼ੀਨਰੀ ਦਾ, ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ, ਕਿਉਂਕਿ ਕੰਪਲੇਂਟ ਬਹੁਤ ਜ਼ਿਆਦਾ ਆਉਂਦੀ ਹੈ ਜੀ। ਬਾਕੀ ਭੇਜ ਸਕਦੇ ਹੋ ਤੁਸੀਂ, ਆਪਣਾ WhatsApp number ਨੀਚੇ ਹਮੇਸ਼ਾ ਚੱਲਦਾ ਰਹਿੰਦਾ ਜੀ, ਨੰਬਰ ਆਪਣਾ ਅੱਠ ਇੱਕ ਚਾਰ ਚਾਰ ਅੱਠ ਤਿੰਨ ਸੱਤ ਚਾਰ ਚੌਂਹਠ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਨਹੀਂ ਹੁੰਦਾ ਜੀ। ਤੇ ਹੁਣ ਆਪਾਂ ਫਿਰ ਤੋਂ ਗੱਲ ਕਰਦੇ ਹਾਂ ਵੀਡੀਓ ਦੀ। ਆਪਣੇ ਕੋਲੇ ਮੋਟਰਸਾਈਕਲ ਮਾਲਕ ਨੇ ਭੇਜਿਆ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਬਾਘਾ ਪੁਰਾਣਾ ਇਹਨਾਂ ਦਾ ਏਰੀਆ, ਪੰਜਾਬ ਨੰਬਰ ਹੈ ਤੇ ਸਿਟੀ ਸੌ ਮੋਟਰਸਾਈਕਲ ਹੈ ਜੀ। ਹਾਂ, ਕੰਡੀਸ਼ਨ ਤੁਹਾਡੇ ਸਾਹਮਣੇ, ਕੋਈ ਟੁੱਟਿਆ ਭੱਜਿਆ ਨਹੀਂ ਤੇ ਵਧੀਆ ਜੀ। ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ, ਇੰਡੀਕੇਟਰ ਵਗੈਰਾ ਸਾਰਾ ਕੁਝ ਵਧੀਆ ਪਿਆ, ਪੰਜਾਬ ਨੰਬਰ ਹੈ, ਚਲਾਉਣ ਦੇ ਵਿੱਚ ਕੋਈ ਕਮੀ ਨਹੀਂ, ਕਾਗਜ਼ ਪੱਤਰ ਆਪਾਂ ਨੂੰ ਪੂਰੇ ਮਿਲ ਜਾਣਗੇ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਮਿਲ ਜੂ। ਰੇਟ ਮੰਗਿਆ ਇਹਨਾਂ ਨੇ ਸੈਂਤੀ ਹਜ਼ਾਰ ਰੁਪਿਆ ਤੇ ਮਾਲਕ ਨੇ ਕਿਹਾ, ਕਹਿੰਦੇ ਨੇ ਕਿਸੇ ਗੱਡੀ ਨਾਲ ਬਦਲ ਵੀ ਲੈਣਗੇ ਜਾਂ ਫਿਰ ਕੋਈ ਜਿਹੜੀ ਬੈਟਰੀ ਵਾਲੀ ਸਕੂਟੀ ਹੁੰਦੀ ਹੈ ਜਾਂ ਸਕੂਟਰ ਹੋਵੇ ਉਹਦੇ ਨਾਲ ਵੀ ਬਦਲ ਲੈਣਗੇ। ਜਿਹੜਾ ਰੇਟ ਹੋਊਗਾ ਉੱਪਰ ਨੀਚੇ ਕਰ ਲਾਂਗੇ, ਤੁਹਾਡੇ ਵਧਣਗੇ ਤੁਹਾਨੂੰ ਦੇ ਦਾਂਗੇ, ਸਾਡੇ ਵਧੇ ਤਾਂ ਸਾਨੂੰ ਦੇ ਦਿਓ, ਇੱਦਾਂ ਵੀ ਇਹਨਾਂ ਨੇ ਕਿਹਾ ਜੀ। ਬਾਕੀ ਗੱਲ ਕਰ ਸਕਦੇ ਹੋ, ਕਿਸੇ ਨੇ ਬਦਲਣਾ ਤਾਂ ਬਦਲ ਸਕਦੇ ਹੋ, ਸਿੱਧਾ ਖਰੀਦਣਾ ਸਿੱਧਾ ਵੀ ਖਰੀਦ ਸਕਦੇ ਹੋ। ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ ਅਠਾਨਵੇਂ ਇੱਕ ਸੌ ਅਠਤਾਲੀ ਤਰੇਹਠ ਅੱਠ ਸੌ ਤੇਰਾਂ, ਫੋਨ ਤੁਸੀਂ ਜ਼ਰੂਰ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ, alto. alto ਮਾਲਕ ਨੇ ਭੇਜੀ ਆਪਣੇ ਕੋਲੇ, ਅਰਜੈਂਟ ਸੇਲ ਕਰਨੇ, ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਫਰੀਦਕੋਟ ਲੋਕੇਸ਼ਨ ਹੈ ਇਹਨਾਂ ਦੀ, ਪੰਜ ਮਾਡਲ ਹੈ, ਪੈਂਹਠ ਹਜ਼ਾਰ ਰੁਪਿਆ ਮੰਗ ਹੈ ਜੀ। ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ ਜੀ। ਪੈਂਹਠ ਹਜ਼ਾਰ ਮੰਗਿਆ ਇੱਕ ਵਾਰੀ, ਬਾਕੀ ਲੈਸ ਹੋ ਜਾਊਗਾ। ਬਾਕੀ ਅੰਦਰ ਬਾਹਰੋਂ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਤੇ ਗੱਲ ਤੁਸੀਂ ਆਪੇ ਕਰ ਲਿਓ, ਗੱਲ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੀ ਪੂਰੀ ਗੱਲ ਹੋ ਗਈ, ਮੋਟਰਸਾਈਕਲ ਵੀ ਦੇਖ ਲਿਆ, ਸਾਰੀਆਂ ਗੱਡੀਆਂ ਜੋ ਵੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਸੀ ਸਾਰਾ ਕੁਝ ਤੁਸੀਂ ਦੇਖ ਲਿਆ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਪਸੰਦ ਆਈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਕਿਸੇ ਨੇ ਮੰਗ ਪਾਉਣੀ ਹੈ ਨੀਚੇ ਕਮੈਂਟ ਦੇ ਵਿੱਚ ਲਿਖੋ ਜੀ, ਆਪਾਂ ਤੁਹਾਡੀ ਫਰਮਾਇਸ਼ ਤੁਹਾਡੀ ਮੰਗ ਹੈ ਜਿਹੜੀ ਪੂਰੀ ਕਰਾਂਗੇ ਜੀ।